ਤੁਸੀਂ ਇੱਕ ਨਵਾਂ ਵਰਤਾਰਾ ਦੇਖਿਆ ਹੋਣਾ ਪਿਛਲੇ 2 ਸਾਲਾਂ ਤੋਂ ਕਿ ਕੇਂਦਰ ਸਰਕਾਰ ਨੇ ਕੁਝ ਸਕੂਲ ਰਾਜਾਂ ਦੇ ਵਿੱਚ PM ਸ਼੍ਰੀ ਸਕੂਲ ਜਿਹਨੂੰ ਕਹਿੰਦੇ ਨੇ, ਵੀ ਬਹੁਤ ਸਾਰੇ ਸਕੂਲ ਅਜਿਹੇ ਨੇ ਜਿਹੜੇ ਉਹ ਸਿੱਧੇ PM ਸ਼੍ਰੀ ਸਕੂਲ ਕਹਿ ਕੇ ਉਹ ਕੇਂਦਰ ਸਰਕਾਰ ਨੇ ਉੱਥੇ ਸਿੱਧਾ ਆਪਦਾ ਦਖਲ ਤੇ ਦਬਦਬਾ ਬਣਾ ਲਿਆ। ਤੇ ਇਸ ਮੌਕੇ ਪੰਜਾਬ 'ਚ 350 ਦੇ ਲਗਭਗ ਸਕੂਲ ਜਿਹੜਾ ਉਹ PM SHRI YOJNA ਅਧੀਨ ਉਹਨਾਂ ਨੇ ਆਪਦੇ ਸਿੱਧਾ ਦਾਬੇ ਦੇ ਹੇਠ ਲੈ ਲਿਆ, ਸਿੱਧਾ ਰਾਬਤਾ ਕਾਇਮ ਕਰ ਲਿਆ। ਤੇ ਕਮਾਲ ਦੀ ਗੱਲ ਇਹ ਹੈ ਵੀ ਇਹਦੀ ਆਮ ਆਦਮੀ ਪਾਰਟੀ ਨੇ ਇਹਦਾ ਕੋਈ ਵਿਰੋਧ ਨਹੀਂ ਕੀਤਾ, ਸਗੋਂ ਬਾਹਾਂ ਖੋਲ੍ਹ ਕੇ ਸਵਾਗਤ ਕੀਤਾ। ਤੇ ਉਹਨਾਂ ਸਕੂਲਾਂ 'ਚ ਕੀ ਹੋ ਰਿਹਾ ਉਹ ਤੁਸੀਂ ਬਰੀਕੀ 'ਚ ਜਾ ਕੇ ਦੇਖੋ, ਪੁੱਛੋ ਜਾ ਕੇ ਉੱਥੋਂ ਦੇ ਸਟਾਫ ਤੋਂ ਤੇ ਉੱਥੋਂ ਦੇ ਵਿਦਿਆਰਥੀਆਂ ਤੋਂ ਵੀ ਕੀ ਕੁਝ ਹੋ ਰਿਹਾ ਹੈ। ਆਏ ਦਿਨ ਮਤਲਬ ਕੋਈ ਨਾ ਕੋਈ ਉੱਪਰੋਂ ਫਰਮਾਨ ਆ ਜਾਂਦਾ ਕੇਂਦਰ ਸਰਕਾਰ ਵੱਲੋਂ ਕਿ ਫਲਾਨੀ NGO ਤੁਹਾਡੇ ਸਕੂਲ 'ਚ ਇੱਕ ਪ੍ਰੋਗਰਾਮ ਕਰਨਾ ਚਾਹੁੰਦੀ ਹੈ, ਉਹ ਪ੍ਰੋਗਰਾਮ ਕਰਵਾ ਦਿਓ। ਉਹ NGO ਕੀ ਨੇ? ਉਹ ਸਾਰੀਆਂ RSS ਦੀਆਂ ਸ਼ਾਖਾਵਾਂ ਨੇ। ਕਿਸੇ ਵੀ ਬਹਾਨੇ, ਕਿਸੇ ਵੀ ਪੱਜ ਆਉਣ, ਉਹਨਾਂ ਦਾ ਮਕਸਦ ਇੱਕੋ ਹੀ ਹੈ ਕਿ ਜਿਹੜੀ ਹਿੰਦੂਤਵੀ ਵਿਚਾਰਧਾਰਾ ਉਹਨੂੰ ਵਿਦਿਆਰਥੀਆਂ ਤੱਕ ਜਾਂ ਲੋਕਾਂ ਦੇ ਵੱਡੇ ਹਿੱਸਿਆਂ ਤੱਕ ਜਾਂ ਸਮਾਜ ਦੀ ਹਰ ਨੁੱਕਰ ਤੱਕ ਲੈ ਕੇ ਜਾਣਾ। ਇਹ ਸਿਲਸਿਲਾ ਉਹ ਵੱਡੀ ਪੱਧਰ ਤੇ ਚਲਾ ਰਹੇ ਨੇ। ਉੱਥੇ ਤੁਸੀਂ ਦੇਖੋ ਜੋ ਸਰਗਰਮੀਆਂ PM ਸ਼੍ਰੀ ਸਕੂਲਾਂ 'ਚ ਹੋ ਰਹੀਆਂ, ਉਹਨੂੰ ਕੰਪੇਅਰ ਕਰਕੇ ਦੇਖੋ। ਤੇ ਉੱਥੇ ਈਵਨ ਪ੍ਰਾਰਥਨਾ ਜੋ ਇੰਨੇ ਸਾਲਾਂ ਤੋਂ ਚੱਲ ਰਹੀ ਪ੍ਰਾਰਥਨਾ ਸੀ, ਉਹ ਬਦਲ ਦਿੱਤੀ ਗਈ ਹੈ। ਤੇ ਇਹ ਇਕੱਲੇ PM ਸ਼੍ਰੀ ਸਕੂਲਾਂ 'ਚ ਨਹੀਂ, ਇਹ ਹੁਣ ਤਕਰੀਬਨ ਸਾਰੇ ਸਕੂਲਾਂ 'ਚ ਹੀ, ਕਿਉਂਕਿ ਕੋਈ ਵੀ ਜਿਹੜੀ ਰਾਜ ਸਰਕਾਰ ਹੈ ਇਸ ਮਾਮਲੇ 'ਚ ਉਹਨਾਂ ਦੇ ਸਾਹਮਣੇ ਅੜ ਨਹੀਂ ਰਹੀ। ਪੰਜਾਬ 'ਚ ਤਾਂ ਸਾਡਾ ਇਹ ਤਜਰਬਾ ਹੋਇਆ ਆਪਣਾ ਕਿ ਕੋਈ ਵੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੋਵੇ, ਉਹ ਜਿਹੜਾ ਇਹ ਏਜੰਡਾ ਹੈ ਕਿ ਸਿੱਖ ਧਰਮ ਨੂੰ ਹਿੰਦੂ ਧਰਮ ਦੇ ਵਿੱਚ ਜਜ਼ਬ ਕਰ ਲੈਣ ਵਾਲਾ, ਇਹਦਾ ਕਿਸੇ ਵੀ ਪਾਰਟੀ ਨੇ ਖੁੱਲ੍ਹ ਕੇ ਤੇ ਡਟਵਾਂ ਵਿਰੋਧ ਨਹੀਂ ਕੀਤਾ। ਇੱਕੋ ਇੱਕ ਪਾਰਟੀ ਸੀ ਪੰਜਾਬ ਦੀ, ਉਹ ਸੀ ਅਕਾਲੀ ਪਾਰਟੀ। ਅਕਾਲੀ ਪਾਰਟੀ ਨੇ ਆਪਦੇ ਜਨਮ ਤੋਂ ਲੈ ਕੇ ਇਹ ਪੋਜੀਸ਼ਨ ਲਈ ਹੈ ਕਿ ਸਿੱਖ ਇੱਕ ਵੱਖਰਾ ਤੇ ਸੁਤੰਤਰ ਧਰਮ ਹੈ। ਇਸ ਕਰਕੇ ਉਹਨਾਂ ਨੇ ਕੇਂਦਰ ਦੀ ਹਰ ਉਸ ਨੀਤੀ ਦੇ ਖਿਲਾਫ ਸੰਘਰਸ਼ ਕੀਤਾ। ਪਰ ਜਿੰਨਾ ਚਿਰ ਅਕਾਲੀ ਦਲ ਸੰਘਰਸ਼ ਕਰਦਾ ਰਿਹਾ, ਓਨਾ ਚਿਰ ਇੱਕ ਗੱਲ ਦੇਖੋ ਕਿ ਕਦੇ ਵੀ ਅਕਾਲੀ ਦਲ ਦੀ ਸਰਕਾਰ ਨੂੰ ਪੂਰੀ ਟਰਮ ਨਹੀਂ ਸੀ ਕਰਨ ਦਿੱਤੀ ਗਈ, ਕਦੇ 5 ਸਾਲ ਨਹੀਂ ਸੀ ਕਰ ਸਕੇ ਉਹ। 1997 ਚ ਆ ਕੇ ਪਹਿਲੀ ਵਾਰ ਇਹ ਹੋਇਆ ਕਿ ਅਕਾਲੀ ਸਰਕਾਰ ਜਿਹੜੀ ਉਹ ਪੂਰੇ 5 ਸਾਲ ਚੱਲੀ, 97 ਤੋਂ ਲੈ ਕੇ 2002 ਤੱਕ।
ਤੇ ਚਲੋ ਉਸ ਤੋਂ ਬਾਅਦ ਵੀ ਉਹ ਪਰ ਕਦੋਂ ਹੋਇਆ? ਜਦੋਂ ਉਹਨਾਂ ਦਾ ਉਹ ਡੰਗ ਨਿਕਲ ਚੁੱਕਿਆ ਸੀ ਅਕਾਲੀ ਦਲ ਦਾ। ਅਕਾਲੀ ਦਲ ਨੇ ਸਿੱਖ ਧਰਮ ਦੀ ਵੱਖਰੀ ਤੇ ਸੁਤੰਤਰ ਪਛਾਣ ਦੀ ਰਾਖੀ ਲਈ ਲੜਾਈ ਛੱਡਤੀ ਸੀਗੀ ਤੇ ਉਹੀ ਏਜੰਡਾ ਜੋ ਆਮ ਪੋਲੀਟੀਕਲ ਪਾਰਟੀਆਂ ਦਾ ਹੁੰਦਾ, ਉਹ ਅਡਾਪਟ ਕਰ ਲਿਆ ਸੀ। ਉਦੋਂ ਜਾ ਕੇ ਹੀ ਉਹਨਾਂ ਨੂੰ ਇਹ ਛੋਟ ਦਿੱਤੀ ਗਈ। ਤੇ ਹੁਣ ਜਿਹੜਾ ਵੀ ਪੰਜਾਬ ਦੇ ਵਿੱਚ ਪੋਲੀਟੀਕਲ ਫੋਰਸ ਇਹ ਪੋਜੀਸ਼ਨ ਲੈਂਦੀ ਹੈ, ਬਾਂਹ ਉੱਚੀ ਕਰਕੇ ਕਹਿੰਦੇ ਆ ਕਿ ਸਿੱਖ ਧਰਮ ਇੱਕ ਵੱਖਰਾ ਧਰਮ ਹੈ ਤੇ ਅਸੀਂ ਇਹਦੀ ਸੁਤੰਤਰ ਪਛਾਣ ਹਰ ਹੀਲੇ ਕਾਇਮ ਰੱਖਣੀ ਹੈ, ਜਿੰਨੀਆਂ ਮਰਜ਼ੀ ਕੁਰਬਾਨੀਆਂ ਦੇਣ ਪੈ ਜਾਣ, ਉਹਨਾਂ ਪ੍ਰਤੀ ਕੇਂਦਰ ਸਰਕਾਰ ਦਾ ਰਵੱਈਆ ਹਮੇਸ਼ਾ ਹੀ ਦੂਜਿਆਂ ਨਾਲੋਂ ਵੱਖਰਾ ਹੈ। ਉਹਨਾਂ ਨੂੰ ਜੇਲ੍ਹਾਂ, ਉਹਨਾਂ ਤੇ ਮੁਕੱਦਮੇ, ਉਹਨਾਂ ਨੂੰ ਖੱਜਲ ਖੁਆਰੀ, ਤੰਗ ਪਰੇਸ਼ਾਨ, ਉਹ ਸਭ ਕੁਝ ਕੀਤਾ ਜਾ ਰਿਹਾ ਹੈ।